ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹਾਜ਼ਰ ਹਾਂ ਜੀ ਇੱਕ ਨਵੀਂ ਵੀਡੀਓ ਲੈ ਕੇ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਇੰਪੋਰਟੈਂਟ ਰਹਿਣ ਵਾਲੀ ਆ। ਪੰਜਾਬ ਵਿਕਾਸ ਮੰਤਰਾਲੇ ਅਤੇ ਪੰਜਾਬ ਸਰਕਾਰ ਵੱਲੋਂ ਪ੍ਰਯੋਜਿਤ ਇੱਕ ਫ੍ਰੀ ਕੋਰਸ ਅਨਾਉਂਸ ਕੀਤਾ ਗਿਆ, ਜਿਸ ਨੂੰ ਮੁੰਡੇ ਤੇ ਕੁੜੀਆਂ ਦੋਵੇਂ ਜੁਆਇਨ ਕਰ ਸਕਦੇ ਨੇ ਜੀ। ਬਿਲਕੁਲ ਫ੍ਰੀ ਕੋਰਸ ਹੈ, ਸੀਮਤ ਸਮੇਂ ਲਈ ਸੀਟਾਂ ਨੇ, ਤੁਸੀਂ ਜਲਦੀ ਬੁੱਕ ਕਰਵਾ ਲੈਣਾ ਜੀ, ਕਿਉਂਕਿ ਇਹ ਬਹੁਤ ਵਧੀਆ ਮੌਕਾ ਹੈ। ਕੋਰਸ ਦੇ ਨਾਲ ਨਾਲ ਤੁਹਾਨੂੰ ਟ੍ਰੇਨਿੰਗ ਦਿੱਤੀ ਜਾਵੇਗੀ। ਟ੍ਰੇਨਿੰਗ ਪੂਰੀ ਹੋਣ ਤੇ ਤੁਹਾਨੂੰ ਪੱਕੀ ਨੌਕਰੀ ਦਿਵਾਉਣ ਦਾ ਵਾਅਦਾ ਇਹਨਾਂ ਵੱਲੋਂ ਕੀਤਾ ਗਿਆ ਤੇ ਨਾਲ ਹੀ ਪ੍ਰਤੀ ਮਹੀਨਾ ਸਕਾਲਰਸ਼ਿਪ ਵੀ ਦਿੱਤੀ ਜਾਇਆ ਕਰੂਗੀ। ਕੌਣ-ਕੌਣ ਇਸ ਕੋਰਸ ਨੂੰ ਜੁਆਇਨ ਕਰ ਸਕਦਾ ਹੈ, ਕੀ ਕੀ ਉਮਰ ਹੱਦ ਰਹੂਗੀ, ਯੋਗਤਾ ਕੀ ਰਹੂਗੀ, ਟ੍ਰੇਨਿੰਗ ਦਾ ਸਮਾਂ ਕੀ ਰਹੇਗਾ, ਹੋਰ ਕਿਹੜੇ-ਕਿਹੜੇ ਸਕਿੱਲ ਤੁਹਾਨੂੰ ਬਿਲਕੁਲ ਫ੍ਰੀ ਸਿਖਾਏ ਜਾਣਗੇ ਜੀ, ਇਸ ਸਾਰੇ ਬਾਰੇ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਅੱਗੇ ਦੱਸਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਨੋਟੀਫਿਕੇਸ਼ਨ ਨੂੰ ਔਨ ਕਰ ਲੈਣਾ, ਤਾਂ ਕਿ ਤੁਹਾਨੂੰ ਸਹੀ ਅਤੇ ਸਟੀਕ ਜਾਣਕਾਰੀ ਸਮੇਂ-ਸਮੇਂ ਤੇ ਮਿਲਦੀ ਰਹੇ। ਤਾਂ ਦੋਸਤੋ, ਵੀਡੀਓ ਨੂੰ ਹੁਣ ਅੱਗੇ ਸ਼ੁਰੂ ਕਰਦੇ ਹਾਂ ਜੀ। ਹਾਂਜੀ ਦੋਸਤੋ, ਪੰਜਾਬ ਵਿਕਾਸ ਮੰਤਰਾਲੇ ਤੇ ਪੰਜਾਬ ਸਰਕਾਰ ਵੱਲੋਂ ਪ੍ਰਯੋਜਿਤ ਜਿਹੜਾ ਕਿ D D U D D U G K Y ਯੋਜਨਾ ਦੇ ਤਹਿਤ, D D U Deen Dayal Upadhyay Gramin Kaushal Yojana ਦੇ ਤਹਿਤ ਜਿਹੜਾ ਰੋਜ਼ਗਾਰ ਲੈਣ ਲਈ ਸੀਮਿਤ ਸਮੇਂ ਵਿੱਚ ਫ੍ਰੀ ਕੋਰਸ, ਜਿਹੜੀ ਕਿ ਫ੍ਰੀ ਟ੍ਰੇਨਿੰਗ ਕੋਰਸ ਹੈ ਜੀ, ਇਹ ਜਿਹੜਾ ਕਿ ਅਨਾਉਂਸ ਕੀਤਾ ਗਿਆ। ਇਹਦੇ ਵਿੱਚ ਇਹਨਾਂ ਨੇ ਨਾਰਾ ਦਿੱਤਾ, ਪਹਿਲਾਂ ਆਓ ਪਹਿਲਾਂ ਪਾਓ। ਟ੍ਰੇਨਿੰਗ ਦੇ ਦੌਰਾਨ ਖਾਣਾ ਅਤੇ ਰਹਿਣ ਦੀ ਫ੍ਰੀ ਸੁਵਿਧਾ ਮਿਲੂਗੀ ਜੀ। ਪੰਜਾਬ ਵਿਕਾਸ ਮੰਤਰਾਲੇ ਅਤੇ ਪੰਜਾਬ ਸਰਕਾਰ ਵੱਲੋਂ ਪ੍ਰਯੋਜਿਤ ਕੀਤਾ ਗਿਆ ਜਿਹੜਾ ਕੋਰਸ ਹੈ, ਜਿਹਦੇ ਵਿੱਚ ਵੇਅਰ ਹਾਊਸ ਐਸੋਸੀਏਟ ਤੇ ਸੈਂਪਲਿੰਗ ਟੇਲਰ ਦਾ ਕੋਰਸ ਹੈ ਜੀ। ਫ੍ਰੀ ਕੋਰਸ ਹੈ, ਪੱਕੀ ਨੌਕਰੀ ਦਿੱਤੀ ਜਾਊਗੀ। ਦਸਵੀਂ ਪਾਸ, ਬਾਰ੍ਹਵੀਂ ਪਾਸ ਜਾਂ ਇਸ ਤੋਂ ਇਲਾਵਾ ਹੋਰ ਤੁਹਾਡੀ ਕੋਈ ਸਟੱਡੀ ਆ, ਉਹ ਇਸ ਨੂੰ ਅਪਲਾਈ ਕਰ ਸਕਦੇ ਨੇ। ਅੱਗੇ ਗੱਲ ਕਰਦੇ ਹਾਂ, ਸਰਸਵਤੀ ਕਾਲਜ ਬੱਲੂਆਣਾ ਵਿਖੇ, ਬੱਲੂਆਣਾ ਬਠਿੰਡਾ ਵਿਖੇ ਮੁੰਡੇ ਕੁੜੀਆਂ ਦਾ ਦਾਖਲਾ ਸਰਕਾਰ ਵੱਲੋਂ ਸ਼ੁਰੂ ਕਰ ਦਿੱਤਾ ਗਿਆ ਹੈ। ਇਹ ਕੋਰਸ ਉਹਨਾਂ ਬੱਚਿਆਂ ਲਈ ਆ ਜੋ ਪਿੰਡਾਂ ਦੇ ਰਹਿਣ ਵਾਲੇ ਹਨ ਅਤੇ ਦਸਵੀਂ, ਬਾਰ੍ਹਵੀਂ ਜਾਂ ਹੋਰ ਪੜ੍ਹਾਈ ਕਰਕੇ ਬਿਲਕੁਲ ਫ੍ਰੀ ਨੇ, ਘਰੋਂ ਗਰੀਬ ਨੇ, ਨੌਕਰੀ ਦੀ ਭਾਲ ਕਰ ਰਹੇ ਨੇ। ਉਹਨਾਂ ਬੱਚਿਆਂ ਦੀ ਮਦਦ ਦੇ ਲਈ ਪਹਿਲਾਂ ਚਾਰ ਮਹੀਨੇ ਕੋਰਸ ਕਰਵਾਇਆ ਜਾਵੇਗਾ ਤੇ ਫਿਰ ਅੱਗੇ ਨੌਕਰੀ ਤੇ ਲਵਾਇਆ ਜਾਵੇਗਾ। ਇਹ ਕੋਰਸ ਸਰਕਾਰ ਵੱਲੋਂ ਬਿਲਕੁਲ ਫ੍ਰੀ ਹੈ, ਇਸ ਕੋਰਸ ਦੀ ਕੋਈ ਫੀਸ ਨਹੀਂ ਲਈ ਜਾਵੇਗੀ। ਅੱਗੇ ਲਿਖਿਆ ਕਿ ਇਸ ਕੋਰਸ ਦੌਰਾਨ ਸਰਕਾਰ ਬੱਚੇ ਨੂੰ ਬਿਲਕੁਲ ਫ੍ਰੀ ਹੋਸਟਲ ਵਿੱਚ ਰਹਿਣ ਦੀ ਸਹੂਲੀਅਤ ਵੀ ਦਿੰਦੀ ਹੈ।
ਚਾਰ ਮਹੀਨੇ ਕੋਰਸ ਦੌਰਾਨ ਬੱਚੇ ਨੂੰ ਹੋਸਟਲ ਵਿੱਚ ਰੱਖਣ ਅਤੇ ਇਸ ਦੌਰਾਨ ਉਸ ਦਾ ਰਹਿਣਾ, ਖਾਣਾ ਪੀਣਾ ਬਿਲਕੁਲ ਫ੍ਰੀ ਹੈ ਜੀ। ਚਾਰ ਮਹੀਨੇ ਦਾ ਕੋਰਸ ਹੋਣ ਤੋਂ ਬਾਅਦ ਬੱਚੇ ਨੂੰ ਨੌਕਰੀ ਦਵਾਈ ਜਾਂਦੀ ਹੈ ਤੇ ਨੌਕਰੀ ਕਰਦੇ ਦੌਰਾਨ ਬੱਚੇ ਨੂੰ ਸਰਕਾਰ ਵੱਲੋਂ ਸਕਾਲਰਸ਼ਿਪ ਵੀ ਮਿਲਦੀ ਹੈ। ਅੱਗੇ ਗੱਲ ਕਰਦੇ ਹਾਂ, ਕੋਰਸਾਂ ਦੇ ਨਾਮ ਦੱਸਦੇ ਹਾਂ ਤੁਹਾਨੂੰ ਜੀ। ਕੋਰਸ ਦੇ ਨਾਮ ਆ ਵੇਅਰ ਹਾਊਸ ਐਸੋਸੀਏਟ ਤੇ ਸੈਂਪਲਿੰਗ ਟੇਲਰ, ਦੋ ਕੋਰਸ ਨੇ ਜੀ, ਜਿਨ੍ਹਾਂ ਦਾ ਟਾਈਮ ਪੀਰੀਅਡ ਚਾਰ ਮਹੀਨੇ ਦੀ ਟ੍ਰੇਨਿੰਗ ਦਿੱਤੀ ਜਾਊਗੀ। ਫ੍ਰੀ ਟ੍ਰੇਨਿੰਗ ਹੈ। ਕੁਆਲੀਫਿਕੇਸ਼ਨ ਦੇ ਵਿੱਚ ਦਸਵੀਂ ਪਾਸ ਹੋਵੇ, ਬਾਰ੍ਹਵੀਂ ਪਾਸ ਹੋਵੇ ਜਾਂ ਕੋਈ ਇਸ ਤੋਂ ਉੱਪਰ ਕੋਈ ਵੀ ਯੋਗਤਾ ਰੱਖਦਾ ਹੋਵੇ, ਉਹ ਇਸ ਕੋਰਸ ਨੂੰ ਜੁਆਇਨ ਕਰ ਸਕਦੇ ਨੇ ਜੀ। ਟ੍ਰੇਨਿੰਗ ਪ੍ਰੋਸੈਸ ਦੇ ਵਿੱਚ ਤੁਹਾਨੂੰ ਪ੍ਰਮਾਣਿਤ ਟ੍ਰੇਨਰ ਵੱਲੋਂ ਜਿਹੜਾ ਕਿ ਇਹਨਾਂ ਕੋਰਸਾਂ ਦੀ ਹੋਰ ਵੀ ਜਿਹੜੇ ਕੋਰਸ ਨੇ ਉਹਨਾਂ ਦੀ ਟ੍ਰੇਨਿੰਗ ਦਿੱਤੀ ਜਾਊਗੀ। ਇਹਨਾਂ ਉੱਪਰ ਵਾਲੇ ਇਹਨਾਂ ਕੋਰਸਾਂ ਤੋਂ ਇਲਾਵਾ ਤੁਹਾਨੂੰ ਇੱਕ ਹੋਰ ਜਿਹੜੀ ਕਿ ਕੋਰਸ ਨੇ ਉਹਨਾਂ ਦੀ ਵੀ ਤੁਹਾਨੂੰ ਫ੍ਰੀ ਟ੍ਰੇਨਿੰਗ ਦਿੱਤੀ ਜਾਊਗੀ ਪ੍ਰਮਾਣਿਤ ਟ੍ਰੇਨਰ ਨੇ, ਕੁਸ਼ਲ ਟ੍ਰੇਨਰਾਂ ਵੱਲੋਂ। ਬੇਸਿਕ ਕੰਪਿਊਟਰ, ਤੁਸੀਂ ਹਿਸਾਬ ਲਾ ਕੇ ਚੱਲੋ ਕਿ ਤੁਸੀਂ ਬੇਸਿਕ ਕੰਪਿਊਟਰ ਦਾ ਕੋਰਸ ਕਰਨਾ, ਬਾਜ਼ਾਰ ਵਿੱਚੋਂ ਤੁਹਾਨੂੰ ਤਿੰਨ ਹਜ਼ਾਰ ਪੈਂਤੀ ਸੌ ਤੋਂ ਵੱਧ ਰੁਪਏ ਲਏ ਜਾਂਦੇ ਨੇ ਤੇ ਤਿੰਨ ਚਾਰ ਮਹੀਨੇ ਵਿੱਚ ਤੁਹਾਡਾ ਕੋਰਸ ਹੁੰਦਾ ਹੈ ਜੀ। ਤਾਂ ਇਹ ਕੋਰਸ ਤੁਹਾਨੂੰ ਬਿਲਕੁਲ ਫ੍ਰੀ ਹੈ। ਟਾਈਪਿੰਗ, ਅੰਗਰੇਜ਼ੀ, ਪਰਸਨੈਲਿਟੀ ਡਿਵੈਲਪਮੈਂਟ, ਸਪੋਕਨ ਇੰਗਲਿਸ਼, ਇਹ ਵਾਲਾ ਕੋਰਸ ਵੀ ਤੁਹਾਨੂੰ ਕੋਸਟਲੀ ਪੈਂਦਾ ਜੀ, ਇਹ ਬਾਜ਼ਾਰ ਵਿੱਚੋਂ ਕਰਦੇ ਹੋ, ਕਿਤੋਂ ਵੀ ਕਰਦੇ ਹੋ ਤੁਸੀਂ। ਤਾਂ ਦੋਸਤੋ, ਇਹ ਸਾਰੇ ਜਿਹੜੇ ਕੋਰਸ ਨੇ ਉਹ ਤੁਹਾਨੂੰ ਬਿਲਕੁਲ ਫ੍ਰੀ ਜਿਹੜਾ ਕਿ ਮੇਨ ਇਹਨਾਂ ਕੋਰਸਾਂ ਦੇ ਨਾਲ ਕਰਵਾਏ ਜਾਣਗੇ ਜੀ। ਤਾਂ ਅੱਗੇ ਐਲੀਜੀਬਿਲਟੀ ਦੇ ਵਿੱਚ ਦਾਖਲੇ ਲਈ ਪਾਤਰਤਾ ਕੀ ਕੀ ਹੈ? ਇਹਨਾਂ ਵਿੱਚੋਂ ਕੋਈ ਇੱਕ ਜਿਹੜੀ ਕਿ ਤੁਹਾਡੇ ਕੋਲ ਯੋਗਤਾ ਹੋਵੇ, ਜਿਵੇਂ ਸਿਰਫ ਪਿੰਡਾਂ ਦੇ ਗਰੀਬ ਵਿਦਿਆਰਥੀਆਂ ਲਈ, ਤਹਿਸੀਲ ਵੱਲੋਂ ਦਿੱਤਾ ਗਿਆ ਇਨਕਮ ਸਰਟੀਫਿਕੇਟ ਹੋਵੇ, ਪਰਿਵਾਰ ਦੀ ਮਹਿਲਾ ਦਾ ਐਸ ਐਚ ਜੀ ਵਿੱਚ ਮੈਂਬਰ ਹੋਣ ਅਤੇ ਆਯੁਸ਼ਮਾਨ ਸਿਹਤ ਬੀਮਾ ਕਾਰਡ, ਗ੍ਰਾਮ ਪੰਚਾਇਤ ਵੱਲੋਂ A P P P I P list ਵਿੱਚ ਨਾਮਾਂਕਿਤ ਹੋਣਾ ਜ਼ਰੂਰੀ ਹੈ। ਮਨਰੇਗਾ ਵਿੱਚ ਪਰਿਵਾਰ ਦੇ ਕਿਸੇ ਵੀ ਮੈਂਬਰ ਦਾ ਵਿਗਤ, ਮਤਲਬ ਪਿਛਲੇ ਸਾਲਾਂ ਵਿੱਚ ਘੱਟੋ ਘੱਟ ਪੰਦਰਾਂ ਦਿਨਾਂ ਤੱਕ ਕੰਮ ਕੀਤਾ ਹੋਵੇ, ਉਹਦਾ ਜੌਬ ਕਾਰਡ ਹੋਣਾ ਚਾਹੀਦਾ ਜੀ। ਪਰਿਵਾਰ ਦੇ ਵਿੱਚ ਅੰਤੋਦਿਆ B P L, state B P L, R S B Y card ਤੇ S E C C list ਆਦਿ ਵਿੱਚ ਨਾਮ ਹੋਣਾ ਚਾਹੀਦਾ। ਇਹਨਾਂ ਵਿੱਚੋਂ ਕੋਈ
ਇੱਕ ਚੀਜ਼ ਹੋਣਾ ਲਾਜ਼ਮੀ ਹੈ ਜੀ।
ਜ਼ਰੂਰੀ ਦਸਤਾਵੇਜ਼ ਨੇ ਜੀ, ਉਹਨਾਂ ਵਿੱਚ ਬਾਰਾਂ ਪਾਸਪੋਰਟ ਸਾਈਜ਼ ਫੋਟੋਆਂ ਹੋਣੀਆਂ ਚਾਹੀਦੀਆਂ, Aadhaar card, PAN card, voter card ਅਗਰ ਤੁਹਾਡੇ ਕੋਲ ਹੈਗਾ ਤਾਂ ਤੁਸੀਂ ਇਹ ਚਾਹੀਦਾ, ਅਦਰਵਾਈਜ਼ ਤੁਸੀਂ ਇਹਨੂੰ ਛੱਡ ਸਕਦੇ ਹੋ। ਰਾਸ਼ਨ ਕਾਰਡ ਹੋਵੇ, ਪਾਸਬੁੱਕ ਬੈਂਕ ਦੀ ਕਾਪੀ ਹੋਵੇ, ਮਤਦਾਤਾ ਦਾ ਪਹਿਚਾਣ ਪੱਤਰ, ਇਹ ਆਪਸ਼ਨਲ ਹੈ ਜੀ। ਅੱਗੇ ਜਾਤੀ ਪ੍ਰਮਾਣ ਪੱਤਰ ਹੋਵੇ, ਜਾਤੀ ਸਰਟੀਫਿਕੇਟ ਹੋਵੇ, ਮੂਲ ਨਿਵਾਸੀ ਸਥਾਨ ਪ੍ਰਮਾਣ ਪੱਤਰ ਹੋਣਾ ਚਾਹੀਦਾ ਜੀ। ਦਸਵੀਂ, ਬਾਰ੍ਹਵੀਂ ਜਾਂ ਕੋਈ ਹੋਰ ਯੋਗਤਾ ਅਗਰ ਉਹਨੇ ਪਾਸ ਕੀਤੀ ਹੋਈ ਆ ਤਾਂ ਉਹਦੇ ਸਰਟੀਫਿਕੇਟ ਪ੍ਰਮਾਣ ਪੱਤਰ ਚਾਹੀਦੇ ਆ। ਰੈਜ਼ੀਡੈਂਸ ਸਰਟੀਫਿਕੇਟ ਵੀ ਹੋਣਾ ਚਾਹੀਦਾ ਜੀ। ਅੱਗੇ ਟ੍ਰੇਨਿੰਗ ਦੇ ਦੌਰਾਨ ਜਦੋਂ ਤੁਸੀਂ ਟ੍ਰੇਨਿੰਗ ਕਰੋਗੇ ਅਤੇ ਟ੍ਰੇਨਿੰਗ ਤੋਂ ਬਾਅਦ ਮਿਲਣ ਵਾਲੀਆਂ ਕਿਹੜੀਆਂ-ਕਿਹੜੀਆਂ ਸਹੂਲਤਾਂ ਨੇ, ਸੁਵਿਧਾਵਾਂ ਨੇ, ਉਹ ਤੁਹਾਨੂੰ ਦੱਸਦੇ ਆ ਜੀ। ਟ੍ਰੇਨਿੰਗ ਦੇ ਦੌਰਾਨ ਤੁਹਾਨੂੰ ਮੁਫਤ ਟ੍ਰੇਨਿੰਗ, ਰਹਿਣ ਅਤੇ ਖਾਣ ਪੀਣ ਦੀ ਸੁਵਿਧਾ ਮਿਲੂਗੀ।
ਮੁਫਤ ਕਿਤਾਬਾਂ, ਕਾਪੀਆਂ, ਬੈਗ, ਵਰਦੀ ਅਤੇ ਹੋਰ ਕਈ ਸੁਵਿਧਾਵਾਂ ਮਿਲਣਗੀਆਂ। ਕਲਾਸਰੂਮ ਵਿੱਚ ਪ੍ਰੋਜੈਕਟਰ, ਟੇਬਲੇਟਸ ਨਾਲ ਪੜ੍ਹਾਈ ਅਤੇ ਪ੍ਰਮਾਣਿਤ ਟ੍ਰੇਨਰਾਂ ਵੱਲੋਂ ਟ੍ਰੇਨਿੰਗ ਦਿੱਤੀ ਜਾਊਗੀ। ਅੱਗੇ ਟ੍ਰੇਨਿੰਗ ਦੇ ਬਾਅਦ ਵਿੱਚ ਸਰਟੀਫਿਕੇਟ ਵੀ ਮਿਲੂਗਾ ਤੇ ਨੌਕਰੀ ਵੀ ਦਿੱਤੀ ਜਾਊਗੀ। ਤੇ ਨੌਕਰੀ ਦੇ ਦੌਰਾਨ ਤੁਹਾਨੂੰ ਦੋ ਤੋਂ ਲੈ ਕੇ ਛੇ ਮਹੀਨੇ ਤੱਕ ਇੱਕ ਹਜ਼ਾਰ ਰੁਪਏ ਜਿਹੜਾ ਕਿ ਸਕਾਲਰਸ਼ਿਪ ਵੀ ਮਹੀਨੇ ਵਾਈਜ਼ ਦਿੱਤੀ ਜਾਊਗੀ। ਅੱਗੇ ਖੇਡ ਸਮੱਗਰੀ, television, R O, safe drinking water ਕਹਿੰਦੇ ਜਿਹਨੂੰ ਅਸੀਂ, ਫਸਟ ਏਡ ਕਿੱਟ, ਖੇਡ ਦਾ ਮੈਦਾਨ, ਸਿਕਿਉਰਿਟੀ ਵਾਰਡਨ ਅਤੇ ਹੋਰ ਕਈ ਤਰ੍ਹਾਂ ਦੀਆਂ ਤੁਹਾਨੂੰ ਸਹੂਲਤਾਂ ਜਿਹੜੀਆਂ ਕਿ ਉਹ ਮਿਲਣਗੀਆਂ ਜੀ। ਤਾਂ ਦੋਸਤੋ, ਬਹੁਤ ਵਧੀਆ ਮੌਕਾ ਹੈ। ਤੁਸੀਂ ਅੱਜ ਹੀ ਹੇਠਾਂ ਦਿੱਤੇ ਪਤੇ ਨੰਬਰ ਤੇ ਫੋਨ ਕਰਕੇ ਆਪਣਾ ਫ੍ਰੀ ਰਜਿਸਟ੍ਰੇਸ਼ਨ ਕਰਵਾ ਕੇ ਆਪਣੀ ਸੀਟ ਪੱਕੀ ਕਰ ਸਕਦੇ ਹੋ ਜੀ।
ਐਡਰੈਸ ਹੈ Saraswati Group of Institution, Saraswati Polytechnic College and Rosemary Educational Trust Campus, Malout Road, Balluana, Bathinda, Punjab. Helpline number ਦਿੱਤਾ ਹੋਇਆ ਜੀ ਨੱਬੇ ਚਾਰ ਇੱਕ ਨੌ ਉਨੱਤੀ ਨੌਂ ਪੰਜ ਦੋ। ਤੁਸੀਂ ਨੋਟ ਕਰ ਲੈਣਾ ਜੀ ਜਾਂ ਸਕਰੀਨਸ਼ਾਟ ਕਰ ਲੈਣਾ ਇਸ ਚੀਜ਼ ਦਾ, ਨੱਬੇ ਚਾਰ ਇੱਕ ਨੌ ਉਨੱਤੀ ਨੌਂ ਪੰਜ ਦੋ। ਹੋਰ ਵੀ ਕੋਈ ਤੁਸੀਂ ਜਾਣਕਾਰੀ ਚਾਹੁੰਦੇ ਹੋ, ਤੁਸੀਂ ਆਪਣੀ ਸੀਟ ਬੁੱਕ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਸਮਾਂ ਤੁਹਾਨੂੰ ਦੱਸ ਦਿੰਦੇ ਜੀ, ਸਵੇਰੇ ਨੌਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਆਫਿਸ ਦਾ ਟਾਈਮ ਹੋਵੇ। ਛੁੱਟੀ ਵਾਲੇ ਦਿਨ ਤੁਸੀਂ ਕਾਲ ਨਹੀਂ ਕਰਨੀ। ਆਫਿਸ ਦੇ ਟਾਈਮ ਤੁਸੀਂ ਨੌਂ ਵਜੇ ਤੋਂ ਲੈ ਕੇ ਸਵੇਰ ਸ਼ਾਮ ਪੰਜ ਵਜੇ ਤੱਕ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਤਾਂ ਦੋਸਤੋ, ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thanks for watching.